ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਹੋਣਗੇ ਜੀ ਪਿਓਰ ਕਾਟਨ ਦੇ, ਲਖਨਵੀ ਵਰਕ ਦੇ ਮੈਂ ਸੂਟ ਪਾਉਂਦੀ ਹੁੰਦੀ ਹਾਂ, ਕਾਫੀ ਵਾਰੀ ਪਾ ਚੁੱਕੇ ਹਾਂ। ਤੇ ਤੁਹਾਡਾ ਪਹਿਲਾਂ ਇੱਕ ਡਾਊਟ ਕਲੀਅਰ ਕਰ ਦਈਏ, ਜਿਹੜੇ ਅੱਜ ਮੈਂ ਲਖਨਵੀ ਵਰਕ ਦੇ ਸੂਟ ਲੈ ਕੇ ਆਈ ਹਾਂ, ਉਹ ਜਿਹੜੀ ਮੈਂ ਪਹਿਲਾਂ ਸੇਲ ਕਰਦੀ ਹਾਂ ਸੇਮ ਉਹੀ ਸਟੱਫ ਰਹੂਗਾ, ਕਿਉਂਕਿ ਬਹੁਤ ਸਾਰੇ ਸੂਟ ਅਸੀਂ ਇਹ ਵਾਲੇ ਸੇਲ ਕਰ ਚੁੱਕੇ ਹਾਂ ਤੇ ਕਾਫੀ ਵੀਡੀਓ ਸਾਡੀਆਂ ਇਹਨਾਂ ਸੂਟਾਂ ਦੀਆਂ ਹੀ ਆਈਆਂ ਨੇ। ਤੇ ਇਹਨਾਂ ਦੇ ਵਿੱਚ ਵਰਕ ਸੇਮ ਹੈ ਜੀ। ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਸਿੰਥੈਟਿਕ ਸਟੱਫ ਦੇ ਵੀ ਉੱਪਰ ਸੂਟ ਆਉਂਦੇ ਆ, ਪੰਜ ਛੇ ਸੌ ਦੀ ਰੇਂਜ ਵਿੱਚ ਸੂਟ ਈਜ਼ੀਲੀ ਮਿਲ ਜਾਂਦਾ ਏ। ਤੇ ਇਹ ਵਾਲੇ ਸਾਰੇ ਹੈਗੇ ਨੇ ਜੀ ਪਿਓਰ ਪੰਜਾਬੀ ਕਾਟਨ ਵਾਲੇ ਸੂਟ, ਪਿਓਰ ਕਾਟਨ ਦਾ ਕੋਈ ਸਿੰਥੈਟਿਕ ਟੱਚ ਨਹੀਂ ਹੋਏਗਾ ਇਹਨਾਂ ਸੂਟਾਂ ਦੇ ਵਿੱਚ। ਤੇ ਪ੍ਰਾਈਸ ਰਹੇਗਾ ਪੰਦਰਾਂ ਸੌ ਦੇ ਦੋ ਸੂਟ। ਅੱਜ ਦੀ ਵੀਡੀਓ 'ਚੋਂ ਜਿਹੜੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ। ਦੋ ਤਿੰਨ ਤਰ੍ਹਾਂ ਦੇ ਸੂਟ ਦਿਖਾਵਾਂਗੇ। ਕਲਰ ਆਪਸ਼ਨ ਮੇਰੇ ਕੋਲ ਜਿਹੜੀ ਅੱਜ ਹੈ ਜੀ ਲਖਨਵੀ ਵਰਕ ਤੇ, ਉਹ ਕਲਰ ਤਾਂ ਹੈਗੇ ਨੇ ਇਹ ਅੱਠ ਨੌ ਕੀ, ਪਰ ਇਹਨਾਂ ਦੇ ਵਿੱਚੋਂ ਜਿੱਦਾਂ ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਦਸ ਦਸ ਸੂਟ ਮਿਲ ਜਾਣਗੇ। ਇਹ ਪੀਚ ਕਲਰ ਆ, ਇਹਦੇ ਵਿੱਚ ਤੁਹਾਨੂੰ ਦਸ ਸੂਟ ਮਿਲ ਜਾਣਗੇ। ਕਾਫੀ ਸਾਰਾ ਸਟਾਕ ਹੈਗਾ ਏ। ਤੇ ਬਾਕੀ ਤੁਹਾਨੂੰ ਕੁਛ ਇੱਕ ਇਹਦੇ ਨਾਲ ਮਿਕਸ ਵੀਡੀਓ ਦਿਖਾਵਾਂਗੇ, ਜਿਹੜੇ ਪ੍ਰਿੰਟਡ ਸੂਟ ਨੇ ਪਿਓਰ ਕਾਟਨ ਵਾਲੇ, ਉਹ ਤੁਸੀਂ ਲੈਣੇ ਆ ਤਾਂ ਉਹ ਵੀ ਤੁਹਾਨੂੰ ਪੰਦਰਾਂ ਸੌ ਦੇ ਦੋ ਹੀ ਸੂਟ ਪੈਣਗੇ। ਅੱਜ ਦੀ ਵੀਡੀਓ 'ਚ ਅਸੀਂ ਸਿੰਗਲ ਸੂਟ ਕੋਈ ਨਹੀਂ ਪੈਕ ਕਰਾਂਗੇ ਜੀ, ਕਿਉਂਕਿ ਪੈਕਿੰਗ ਨੂੰ ਕਾਫੀ ਟਾਈਮ ਲੱਗ ਜਾਂਦਾ ਏ। ਇਹਨਾਂ ਵਿੱਚੋਂ ਕੁਛ ਕੱਢਣ ਪਾਉਣ ਨੂੰ ਨਹੀਂ ਹੈ। ਕਾਫੀ ਮੈਂ ਕਮੈਂਟ ਪੜ੍ਹਦੀ ਹੁੰਦੀ ਹਾਂ, ਮੈਮ ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ ਆ ਜੀ, ਪਰ ਅਸੀਂ ਲੈ ਨਹੀਂ ਸਕਦੇ, ਸਾਡੇ ਬਜਟ 'ਚ ਨਹੀਂ ਹੈਗੇ। ਮੈਨੂੰ ਇੱਦਾਂ ਕਿ ਜੋ ਵੀ ਮੇਰੀ ਵੀਡੀਓ ਦੇਖਦਾ, ਮੈਂ ਉਹਨਾਂ ਸਾਰਿਆਂ ਲਈ ਸੂਟ ਵਧੀਆ ਲੈ ਕੇ ਆਵਾਂ, ਸਟੱਫ ਵੀ ਵਧੀਆ ਹੋਵੇ ਤੇ ਤੁਸੀਂ ਪਾਓ ਵੀ ਉਹਨਾਂ ਨੂੰ, ਮਤਲਬ ਜੇ ਪੈਸਾ ਲਾ ਰਹੇ ਹੋ ਸੂਟ 'ਤੇ ਤਾਂ ਤੁਸੀਂ ਉਹਨਾਂ ਨੂੰ ਈਜ਼ੀਲੀ ਸੂਟਾਂ ਨੂੰ ਵੀਅਰ ਕਰ ਸਕੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਸਾਰੀ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ ਜੀ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗਾ ਪਿਓਰ ਕਾਟਨ ਤੇ ਅੱਜ ਕੱਲ੍ਹ ਇਹਦੇ ਵਿੱਚ ਥੋੜ੍ਹਾ ਜਿਹਾ ਸਿੰਥੈਟਿਕ ਟੱਚ ਆਉਣ ਲੱਗ ਗਿਆ। ਇਹ ਪਿਓਰ ਕਾਟਨ ਹੈ ਜੀ, ਠੀਕ ਹੈ, ਪਿਓਰ ਪੰਜਾਬੀ ਕਾਟਨ। ਪੰਦਰਾਂ ਸੌ ਦੇ ਦੋ ਸੂਟ ਆਣਗੇ, ਸੇਮ ਹੀ ਵਰਕ 'ਚ ਤੁਹਾਨੂੰ ਮਤਲਬ ਮਿਲ ਜਾਣਗੇ ਸੂਟ। ਇਹ ਪੰਜ ਸੌ ਦਾ ਵੀ ਮਿਲ ਜਾਏਗਾ, ਛੇ ਸੌ ਦਾ ਵੀ ਮਿਲ ਜਾਏਗਾ, ਠੀਕ ਹੈ। ਇਹ ਹੈਗਾ ਜੀ ਪਿਓਰ ਪੰਜਾਬੀ ਕਾਟਨ ਦੇ ਉੱਪਰ, ਇਹਨਾਂ 'ਚ ਕੋਈ ਵੀ ਸਿੰਥੈਟਿਕ ਟੱਚ ਨਹੀਂ, ਨਾ ਕਿਸੇ ਦੁਪੱਟੇ ਦੇ ਵਿੱਚ ਆ ਤੇ ਨਾ ਸੂਟ ਦੇ ਵਿੱਚ ਆ, ਠੀਕ ਹੈ। ਇੱਦਾਂ ਮੈਂ ਤੁਹਾਨੂੰ ਸੂਟ ਦਿਖਾਵਾਂਗੀ, ਇੱਕ ਦੋ ਕਲਰ ਹੀ ਦਿਖਾਵਾਂਗੇ, ਮਤਲਬ ਜਿਹੜੇ ਜਿਹੜੇ ਕਲਰ ਆ ਉਹੀ ਦਿਖਾਵਾਂਗੇ ਖੋਲ੍ਹ ਕੇ, ਬਾਕੀ ਸਾਰੇ ਹੀ ਸੂਟ ਉੱਦਾਂ ਹੀ ਬਣਿਆ ਹੋਇਆ, ਡਿਜ਼ਾਈਨਿੰਗ ਥੋੜ੍ਹੀ ਥੋੜ੍ਹੀ ਅਲੱਗ-ਅਲੱਗ ਆ ਜਾਏਗੀ ਇਹਨਾਂ ਦੇ ਵਿੱਚ। ਬਹੁਤ ਸਾਰੇ ਸੂਟ ਨੇ ਜੀ, ਕਾਫੀ ਜਣੇ ਇਕੱਠੇ ਵੀ ਚੱਕਦੇ ਨੇ ਇਹਨਾਂ ਸੂਟਾਂ ਨੂੰ ਮੇਰੇ ਕੋਲੋਂ, ਕਿਉਂਕਿ ਇਹਨਾਂ ਦਾ ਸਟੱਫ ਹੈ ਜਿਹੜਾ ਤੁਸੀਂ ਈਜ਼ੀਲੀ ਗਰਮੀ ਵਿੱਚ ਬਹੁਤ ਸੋਹਣਾ ਸਟੱਫ ਆ ਤੇ ਪਾ ਸਕਦੇ ਹੋ। ਇਹ ਹੈਗੇ ਨੇ ਇਹਦੇ ਵਿੱਚ ਕਲਰ, ਇਹ ਦੋਨਾਂ ਕਲਰਾਂ 'ਚ ਫਰਕ ਆ, ਇੱਕ ਥੋੜ੍ਹਾ ਲਾਈਟ ਆ ਜਿਹੜਾ ਮੈਂ ਪਹਿਲਾਂ ਖੋਲ੍ਹਿਆ ਸੀ ਤੇ ਇਹ ਥੋੜ੍ਹਾ ਜਿਹਾ ਡਾਰਕ ਸ਼ੇਡ ਆ, ਠੀਕ ਹੈ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਬਲੈਕ ਕਲਰ, ਹਲਕੀ ਹਲਕੀ ਡਿਜ਼ਾਈਨਿੰਗ ਸਾਰਿਆਂ ਦੇ ਘੇਰੇ ਤੇ ਹੀ ਰਹੇਗੀ। ਜਿੱਦਾਂ ਇਹ ਫਰੰਟ ਖੋਲ੍ਹਿਆ, ਇੱਕ ਪਹਿਲਾ ਸੂਟ ਖੋਲ੍ਹਿਆ ਮੈਂ, ਇੱਦਾਂ ਹੀ ਫਰੰਟ ਦੇ ਉੱਪਰ ਇਹ ਦਸ ਇੰਚ ਦਾ ਵਰਕ ਹੋਏਗਾ ਤੇ ਸਾਰੇ ਦੇ ਵਿੱਚ ਬੂਟੀ ਹੋਏਗੀ। ਸਾਰੇ ਸੂਟਾਂ ਦਾ ਸਟਾਈਲ ਸੇਮ ਰਹੂਗਾ, ਬਸ ਹਲਕਾ ਹਲਕਾ ਵਰਕ ਦਾ ਹੀ ਫਰਕ ਪੈ ਜਾਏਗਾ ਜੀ। ਇਹ ਮੈਂ ਤੁਹਾਨੂੰ ਵੈਸੇ ਇੱਕ ਇੱਕ ਦੋ ਦੋ ਸੂਟ ਸੇਮ ਕਲਰ 'ਚ ਦਿਖਾ ਦਿੰਦੀ ਹਾਂ, ਬਹੁਤ ਸਾਰੇ ਸੂਟ ਹੈਗੇ ਨੇ ਜੀ। ਇੱਕ ਜਿੱਦਾਂ ਇਹ ਸਿੰਗਲ ਕਲਰ ਆ ਤੇ ਇਹਦੇ ਵਿੱਚ ਤੁਹਾਨੂੰ ਅੱਠ ਤੋਂ ਦਸ ਸੂਟ ਮਿਲ ਜਾਣਗੇ। ਇਹਨਾਂ ਦੋਨਾਂ ਵਿੱਚ ਵੀ ਉੱਨੀ ਵੀਹ ਦਾ ਫਰਕ ਹੈ। ਇਹ ਥੋੜ੍ਹਾ ਜਿਹਾ ਲਾਈਟ ਆ, ਇਹ ਥੋੜ੍ਹਾ ਜਿਹਾ ਬਰਾਈਟ ਆ। ਕਾਫੀ ਵਾਰੀ ਖੋਲ੍ਹ ਚੁੱਕੇ ਅਸੀਂ ਇਹ ਵਾਲੇ ਸੂਟ, ਬਹੁਤ ਵੀਡੀਓ 'ਚ ਦਿਖਾਏ ਆ ਤੇ ਜਿਹਨੂੰ ਵੀ ਦਿੱਤੇ ਆ ਸਭ ਨੇ ਪਸੰਦ ਹੀ ਕੀਤੇ ਆ ਸੂਟ। ਠੀਕ ਹੈ, ਕਲਰ ਆਪਸ਼ਨ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹਨਾਂ ਦੀ, ਜਸਟ ਤੁਸੀਂ ਜਿਹੜਾ ਮਰਜ਼ੀ ਕਲਰ ਚੱਕ ਸਕਦੇ ਹੋ ਜੀ ਤੇ ਇੱਕ ਇੱਕ ਨਾਲ ਦੇ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਇਹ ਮਾਊਸ ਜਿਹਾ ਸ਼ੇਡ ਆ ਜਾਂਦਾ, ਬਹੁਤ ਸੋਹਣਾ ਸ਼ੇਡ ਹੈ ਵੀ। ਠੀਕ ਹੈ, ਤੇ ਇਹਦਾ ਵੀ ਇਹ ਵੀ ਕਲਰ ਸੋਹਣਾ ਹੈ। ਵਾਈਟ ਵਿੱਚ ਤੁਹਾਨੂੰ ਕਾਫੀ ਸਾਰੇ ਸੂਟ ਮਿਲ ਜਾਣਗੇ। ਵਾਈਟ ਲੈਣਾ ਤੁਸੀਂ, ਵਾਈਟ ਹੀ ਵਰਕ ਆ ਉੱਪਰ ਤੇ ਵਾਈਟ ਹੀ ਇਹਦਾ ਸਟੱਫ ਕਲਰ ਆ। ਤੇ ਨੈਕਸਟ ਹੈਗਾ ਜੀ ਲੈਮਨ ਜਿਹਾ ਸ਼ੇਡ ਆ ਜਾਂਦਾ ਹੈ ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹ ਵਾਲਾ। ਠੀਕ ਹੈ, ਇਹ ਜਿੰਨੇ ਵੀ ਸੂਟ ਆ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਦਿੰਦੀ ਹਾਂ। ਠੀਕ ਹੈ ਜੀ, ਕਾਫੀ ਸਾਰੇ ਦੇਖੋ ਸਾਡੇ ਕੋਲ ਇਹਦੇ ਨਾਲ ਦਾ ਬਹੁਤ ਸਾਰਾ ਸਟਾਕ ਪਿਆ, ਤੁਸੀਂ ਇੱਕ ਇੱਕ ਸੂਟ ਨਾਲ ਦੇ ਜਿੰਨੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਠੀਕ ਹੈ, ਤੇ ਇਹ ਸੀਗੇ ਇਹ ਵਾਲੇ ਡਿਜ਼ਾਈਨ, ਇਹ ਮੈਂ ਤੁਹਾਨੂੰ ਇੱਕ ਇੱਕ ਸਿੰਗਲ ਸੂਟ ਖੋਲ੍ਹ ਕੇ ਦਿਖਾਇਆ ਤੇ ਬਾਕੀ ਤੁਹਾਨੂੰ ਪ੍ਰਿੰਟਡ ਸੂਟ ਦਿਖਾਉਂਦੇ ਆ, ਉਹ ਵੀ ਸੇਮ ਹੀ ਪ੍ਰਾਈਸ ਰਹਿਣਗੇ। ਜਿਹੜੇ ਇਹ ਵਾਲੇ ਸੂਟ ਨੇ ਇਹ ਵੀ ਪਿਓਰ ਕਾਟਨ ਦੇ ਸੂਟ ਆ, ਇਹਨਾਂ ਨੂੰ ਅਸੀਂ ਅੱਠ ਸੌ ਨੌ ਸੌ ਦੀ ਰੇਂਜ 'ਚ ਹਮੇਸ਼ਾ ਹੀ ਸੇਲ ਕੀਤਾ ਤੇ ਅੱਜ ਤੁਹਾਨੂੰ ਇੱਕੋ ਹੀ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਜੀ। ਪਿਓਰ ਕਾਟਨ ਦੇ ਸੂਟ ਆ ਇਹ ਤੇ ਕਾਟਨ ਦੀਆਂ ਹੀ ਹੈਗੀਆਂ ਨੇ ਸਲਵਾਰਾਂ, ਇਹ ਪਿਓਰ ਕਾਟਨ ਦੀ ਸਲਵਾਰ ਆ। ਤੁਸੀਂ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਇੱਦਾਂ ਦੀ ਕਲੈਕਸ਼ਨ ਵਿੱਚ ਅਸੀਂ ਕਾਫੀ ਜ਼ਿਆਦਾ ਸੂਟ ਦੇਣੇ ਆ। ਹੁਣ ਤਿੰਨ ਚਾਰ ਵੀਡੀਓ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਸੂਟਾਂ ਦੀਆਂ। ਇਹ ਹੈਗਾ ਜੀ ਇਹਦੇ ਨਾਲ ਸ਼ਫੋਨ ਦਾ ਦੁਪੱਟਾ। ਠੀਕ ਹੈ, ਪਿਓਰ ਕਾਟਨ ਹੈ ਇਹ ਸਟੱਫ ਵੀ, ਲੁੱਕ ਲਾਈਕ ਕੁਛ ਇੱਦਾਂ ਰਹਿਣਗੇ ਜੀ ਸੂਟ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ, ਇਹਦੇ ਨਾਲ ਵੀ ਪਲੇਨ ਸੇਮ ਬੇਸ ਕਲਰ ਨਾਲ ਦੀ ਸਲਵਾਰ ਆ, ਹਲਕਾ ਹਲਕਾ ਹਾਈਲਾਈਟ ਕੀਤਾ ਹੋਇਆ ਇਹਨਾਂ ਦੇ ਫਰੰਟ ਨੂੰ। ਇਹਦੇ ਨਾਲ ਵੀ ਪਿਓਰ ਸ਼ਫੋਨ ਦਾ ਹੀ ਦੁਪੱਟਾ।
ਇਹ ਵੀ ਪੰਦਰਾਂ ਸੌ ਦੇ ਦੋ ਹੀ ਸੂਟ ਦਵਾਂਗੇ ਜੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਨੈਕਸਟ ਹੈਗਾ ਪਿਓਰ ਕਾਟਨ ਦੀ ਸਲਵਾਰ ਆ, ਢਾਈ ਮੀਟਰ ਦੀ ਸਲਵਾਰ ਰਹੇਗੀ ਜੀ, ਢਾਈ ਤੋਂ ਵੀ ਪਲੱਸ ਹੀ ਹੋਏਗੀ, ਘੱਟ ਨਹੀਂ ਹੋਏਗੀ। ਇਹ ਹੈਗੀ ਹੈ ਸ਼ਰਟ, ਠੀਕ ਹੈ। ਇਹਦੇ ਨਾਲ ਕੰਟਰਾਸਟ ਦੁਪੱਟਾ ਸ਼ਫੋਨ ਦਾ, ਫੋਟੋ ਵਿੱਚ ਤੁਸੀਂ ਦੇਖ ਲੈਣਾ। ਇਹ ਵਾਲਾ ਦੁਪੱਟਾ ਜੀ, ਇਹ ਸ਼ਫੋਨ ਦੇ ਦੁਪੱਟੇ ਆ, ਲੇਸ ਲੱਗੀ ਵੀ ਆ ਫੋਰ ਸਾਈਡ। ਜਿਹੜਾ ਇਹ ਸ਼ੇਡ ਆ, ਇਹਦੇ ਵਿੱਚ ਸੈਕਿੰਡ ਡਿਜ਼ਾਈਨ ਆ ਨੀਚੇ ਵਾਲੇ ਦੇ ਵਿੱਚ। ਇੱਕ ਇਹ ਪਹਿਲਾਂ ਖੋਲਿਆ, ਉਹਦੇ ਨਾਲ ਦਾ ਸੇਮ ਹੀ ਸੂਟ ਆ ਜੀ ਇਹ ਵਾਲਾ ਵੀ, ਠੀਕ ਹੈ। ਜਿਹੜਾ ਪਹਿਲਾਂ ਖੋਲਿਆ ਸੀ ਰਸਟ ਦੁਪੱਟੇ ਦੇ ਨਾਲ, ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਕਲਰ ਕੰਟਰਾਸਟ। ਬਹੁਤ ਸੋਹਣੇ ਕਲਰ ਨੇ, ਸਟੱਫ ਵੀ ਬਹੁਤ ਸੋਹਣਾ ਹੈ, ਗਰਮੀ ਦੇ ਵਿੱਚ ਪਾਉਣ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਵੀਡੀਓ 'ਚ ਦੋ ਹੀ ਸੂਟ ਮਿਲਣਗੇ ਸਾਰੀ ਦੇ ਵਿੱਚੋਂ, ਸਿੰਗਲ ਸੂਟ ਦੀ ਪੈਕਿੰਗ ਨਹੀਂ ਹੋਏਗੀ ਜੀ। ਤੇ ਇਹ ਹੈਗਾ ਰਿਓਨ ਦੇ ਉੱਪਰ ਸੂਟ, ਬਹੁਤ ਠੰਡਾ ਜਿਹਾ ਸਟੱਫ ਆ, ਰਿਓਨ ਦੇ ਉੱਪਰ ਰਹੇਗਾ ਇਹਨਾਂ ਦਾ ਸਟੱਫ ਹੈ ਜਿਹੜਾ, ਪਿਓਰ ਕਾਟਨ। ਇਹ ਫਰੰਟ ਆ, ਇਹ ਹੈਗਾ ਜੀ ਬੈਕ। ਕਾਟਨ ਦੀ ਸਲਵਾਰ ਆ, ਸ਼ਫੋਨ ਦੇ ਦੁਪੱਟਾ ਸੈਮੀ ਸ਼ਫੋਨ ਤੇ ਆ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਹੈਗਾ ਬਲੂ, ਤਿੰਨ ਸ਼ੇਡ ਮਿਲ ਜਾਣਗੇ ਜੀ, ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਸੋਹਣਾ ਜਿਹਾ ਸ਼ੇਡ ਆ, ਨਵਾਂ ਜਿਹਾ, ਨਾ ਆਪਾਂ ਮੈਰੂਨ ਕਹਿ ਸਕਦੇ ਹਾਂ ਨਾ ਇਹਨੂੰ ਬਰਾਊਨ ਕਹਿ ਸਕਦੇ ਹਾਂ। ਜਿਹੜਾ ਨੈਕਸਟ ਸੂਟ ਆ, ਇਹ ਵੀ ਤੁਹਾਨੂੰ ਪੰਦਰਾਂ ਸੌ ਦੇ ਦੋ ਹੀ ਪੈਣਗੇ ਜੀ ਸੂਟ। ਦੇਖੋ ਜੀ, ਕੁਛ ਇਦਾਂ ਦੀ ਕਲੈਕਸ਼ਨ ਆ, ਪਿਓਰ ਕਾਟਨ ਦੇ ਉੱਪਰ ਰਹੇਗੀ ਸਾਰੀ ਵੀਡੀਓ। ਇਹ ਹੈਗੀ ਸ਼ਰਟ, ਇਹਨਾਂ ਦੇ ਨਾਲ ਕਾਟਨ ਦੇ ਦੁਪੱਟੇ ਆ। ਇਹ ਹੈਗੀ ਹੈ ਜੀ ਸਲਵਾਰ, ਢਾਈ ਮੀਟਰ ਦੀ ਸਲਵਾਰ ਆ, ਤੇ ਇਹ ਕਾਟਨ ਦੇ ਦੁਪੱਟੇ ਆ ਇੱਦਾਂ। ਦੁਪੱਟਾ ਲੰਮਾ ਚੌੜਾ ਜਿਹਾ ਰਹੇਗਾ, ਕੁਛ ਇਦਾਂ ਦਾ ਪ੍ਰਿੰਟ ਆ। ਇਹਦੇ ਵਿੱਚ ਸੈਕਿੰਡ ਕਲਰ ਆ ਜੀ, ਜਿੱਥੇ ਇਹ 'ਚ ਪਿੰਕ ਆ ਗਿਆ ਉੱਥੇ ਇਹ 'ਚ ਰਸਟ ਆ ਗਿਆ, ਇਹਦੇ ਨਾਲ ਰਸਟ ਕਲਰ ਦੀ ਸਲਵਾਰ ਆ। ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ, ਇਹਦੇ ਨਾਲ ਹੈਗੀ ਇਹ ਬਲੂ ਜਿਹੇ ਸ਼ੇਡ ਦੇ ਵਿੱਚ ਸਲਵਾਰ, ਠੀਕ ਹੈ। ਇਹਦੇ ਵਿੱਚ ਸਲਵਾਰ ਮਿਲ ਜੇਗੀ ਤੁਹਾਨੂੰ ਯੈਲੋ ਕਲਰ ਦੇ ਵਿੱਚ, ਸੇਮ ਹੀ ਡਿਜ਼ਾਈਨ ਦੇ ਵਿੱਚ ਸੂਟ ਨੇ ਇਹ ਸਾਰੇ। ਕੋਈ ਮਰਜ਼ੀ ਸੂਟ ਲੈ ਸਕਦੇ ਹੋ, ਜਿਹੜੇ ਮਰਜ਼ੀ ਲੈ ਸਕਦੇ ਹੋ, ਸੇਮ ਲੈਣੇ ਜ਼ਰੂਰੀ ਨਹੀਂ ਹੈਗੇ ਵੀ ਤੁਸੀਂ ਇੱਕੋ ਸਾਰ ਦੇ ਸੂਟ ਲੈਣੇ ਆ। ਪੂਰੀ ਵੀਡੀਓ 'ਚ ਜਿਹੜੇ ਵੀ ਤੁਹਾਨੂੰ ਦੋ ਸੂਟ ਪਸੰਦ ਆ, ਤੁਸੀਂ ਉਹਨਾਂ ਦੀ ਫੋਟੋ ਪਾ ਸਕਦੇ ਹੋ।
ਨੈਕਸਟ ਆ ਗਿਆ, ਇਹ ਹੈਗੀ ਹੈ ਜੀ ਕਾਟਨ ਦੀ ਢਾਈ ਮੀਟਰ ਦੀ ਸਲਵਾਰ ਤੇ ਇਹ ਹੈਗਾ ਇਹਦਾ ਸ਼ਰਟ ਦਾ ਡਿਜ਼ਾਈਨ, ਬਹੁਤ ਪਿਆਰਾ ਜਿਹਾ ਡਿਜ਼ਾਈਨ ਆ। ਤੇ ਇਹਦੇ ਨਾਲ ਵੀ ਸੈਮੀ ਸ਼ਿਫੋਨ ਦਾ ਦੁਪੱਟਾ, ਦੁਪੱਟੇ ਤੇ ਵਰਕ ਮਿਲ ਜਾਏਗਾ, ਪਲੱਸ ਪੇਂਟ ਮਿਲ ਜਾਏਗਾ। ਦੇਖੋ ਜੀ ਦੁਪੱਟਾ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਇਹ ਮੈਂ ਤਾਂ ਸੂਟ ਲੈ ਕੇ ਆਈ ਹਾਂ, ਕਾਫੀ ਸਾਰੇ ਕਮੈਂਟ ਹੁੰਦੇ ਆ ਜੀ ਸਾਨੂੰ ਵੀ ਕੋਈ ਅਸੀਂ ਵੀ ਲੈਣੇ ਆ ਸੂਟ, ਲੈਣਾ ਚਾਹੁੰਦੇ ਆ, ਸਾਡੇ ਬਜਟ 'ਚ ਨਹੀਂ ਹੈਗੇ। ਹੁਣ ਇਸ ਤੋਂ ਘੱਟ ਤਾਂ ਮੈਂ ਨਹੀਂ ਦਿਖਾ ਪਾਉਂਗੀ, ਕਿਉਂਕਿ ਫਿਰ ਮੈਨੂੰ ਇੱਦਾਂ ਰਹਿੰਦਾ ਕਿ ਕਿਤੇ ਸਟੱਫ ਨਾ ਕੋਈ ਵਧੀਆ ਨਾ ਨਿਕਲੇ, ਫਿਰ ਮੈਨੂੰ ਖੁਦ ਨਹੀਂ ਵਧੀਆ ਲੱਗਦਾ ਹੈਗਾ ਜੀ ਤੁਸੀਂ ਔਨਲਾਈਨ ਮੰਗਾਉਣੇ ਹੁੰਦੇ ਆ ਸੂਟ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਾਲੇ ਸੂਟ ਪਸੰਦ ਆਏ ਹੋਣਗੇ। ਪੰਦਰਾਂ ਸੌ ਦੇ ਦੋ ਸੂਟ ਨੇ, ਤੁਸੀਂ ਕੋਈ ਵੀ ਦੋ ਸੂਟ ਲੈ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਮੈਂ ਬਾਰ-ਬਾਰ ਕਹਿ ਰਹੀ ਹਾਂ, ਸਟੱਫ ਪਿਓਰ ਕਾਟਨ ਤੇ ਆ, ਇਹਨਾਂ 'ਚ ਕੋਈ ਵੀ ਸਿੰਥੈਟਿਕ ਟੱਚ ਨਹੀਂ ਹੈਗਾ। ਸੋ ਵੀਡੀਓ ਦੇਖਣ ਲਈ thank you ਜੀ, thank you so much.